ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਹੜੇ ਟੌਪਿਕ ਤੇ ਗੱਲ ਕਰਨ ਲੱਗੇ ਆ, ਕਲਯੁੱਗ ਤੇ, ਮੈਨੂੰ ਇਹ ਲੱਗਦਾ ਵੀ ਮੈਂ ਗੰਜਿਆਂ ਨੂੰ ਕੰਘੀ ਵੇਚ ਰਿਹਾ, ਬਾਂਦਰਾਂ ਨੂੰ ਟੋਪੀਆਂ ਤੇ ਅੰਨ੍ਹੇ ਨੂੰ ਸੁਰਮਾ। ਪਰ ਕੁਝ ਲੋਕ ਹੈਗੇ ਨੇ ਜਿਹੜੇ ਸੋਚਦੇ ਨੇ, ਜਿਹੜੇ ਸਮਝਦਾਰ ਨੇ, ਉਹ ਇਹ ਰੀਲ ਜ਼ਰੂਰ ਐਂਡ ਤੱਕ ਦੇਖਿਓ ਤੇ ਵਿਚਾਰਿਓ। ਇਹ ਹੈ ਦੋ ਤਿੰਨ ਗੱਲਾਂ ਇਹਦੇ ਚ ਕਰਨੀਆਂ ਨੇ ਆਪਾਂ, ਪਿੰਡ ਲੈਵਲ ਤੋਂ ਲੈ ਕੇ ਵਰਲਡ ਲੈਵਲ ਤੱਕ ਵੀ ਕੀ ਤੁਹਾਡੇ ਨਾਲ ਵਰਤਾਰਾ ਵਰਤਾਇਆ ਜਾ ਰਿਹਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਲਾਲ ਲਕੀਰ ਦੀ। ਪਿੰਡਾਂ ਦੇ ਵਿੱਚ ਲੋਕਾਂ ਨੂੰ ਚਾਅ ਚੜ੍ਹਿਆ ਹੋਇਆ ਵੀ ਹੁਣ ਅਸੀਂ ਲਾਲ ਲਕੀਰ ਦੇ ਅੰਦਰ ਵੀ ਆਪਦੇ ਜਿਹੜੀ ਜਾਇਦਾਦ ਆ ਉਹਦੇ ਤੇ ਲਿਮਿਟ ਬਣਵਾ ਸਕਾਂਗੇ, ਲੋਨ ਲੈ ਸਕਾਂਗੇ, ਸਾਡੇ ਨਾਮ ਤੇ ਰਜਿਸਟਰੀ ਹੋ ਜਾਣੀ ਹੈ। ਪਰ ਇਹ ਇੱਕ ਬਹੁਤ ਵੱਡਾ ਤੁਹਾਡੇ ਨਾਲ ਖੇਲ ਖੇਡ ਲਿਆ ਗਿਆ। ਜਿਹੜੇ ਬੰਦੇ ਕਲੇਮ ਕਰਕੇ ਆਪਣੀ ਆਪਣੀ ਜ਼ਮੀਨ, ਆਪਣਾ ਆਪਣਾ ਮਕਾਨ ਰਜਿਸਟਰੀ ਕਰਾ ਲੈਣਗੇ, ਉਹ ਸਾਰੀ ਤਾਂ ਤੁਹਾਡੇ ਨਾਮਾਂ ਤੇ ਚੜ੍ਹ ਜਾਣੀ ਹੈ। ਜਿਹੜੀ ਅਨਕਲੇਮਡ, ਜਿਵੇਂ ਤੁਹਾਡੇ ਕੋਈ ਦਰਗਾਹ ਬਣਾਈ ਹੈ, ਤੁਹਾਡਾ ਕੋਈ ਮੰਦਿਰ ਹੈ, ਤੁਹਾਡਾ ਕੋਈ ਹੋਰ ਚੀਜ਼ ਬਣਾਈ ਹੋਈ ਹੈ, ਪਿੰਡ 'ਚ ਇਕੱਠਾ ਕੋਈ ਸਕੂਲ ਨੂੰ ਦਿੱਤੀ ਹੈ ਜਾਂ ਕੋਈ ਹਸਪਤਾਲ ਬਣਾਇਆ ਜਾਂ ਸੁਸਾਇਟੀਆਂ ਬਣਾਈਆਂ ਨੇ, ਇਹ ਸਾਰੀ ਜ਼ਮੀਨ ਜਾਇਦਾਦ ਸਰਕਾਰ ਦੇ ਨਾਮ ਤੇ ਚੜ੍ਹ ਜਾਣੀ ਹੈ। ਤੁਸੀਂ ਦੇਖੋ ਕਿੰਨਾ ਕੁਛ ਤਕਰੀਬਨ ਚੜ੍ਹ ਚੁੱਕੀ ਹੈ ਇਹ, ਕਿੱਡਾ ਵੱਡਾ ਤੁਹਾਡੇ ਨਾਲ ਇਹ ਖੇਲ ਖੇਡਿਆ ਗਿਆ। ਤੇ ਖੇਲ ਖੇਡਣ ਵਾਲਾ ਧਾਰੀਵਾਲ ਜਿਹੜੇ ਨੇ ਮੇਨ, ਉਦੋਂ ਕਹਿੰਦਾ ਸੀ ਅਸੀਂ ਪੰਚਾਇਤਾਂ ਦੀਆਂ ਜ਼ਮੀਨਾਂ ਛਡਾਤੀਆਂ, ਐਂ ਕਰਤਾ, ਉਹ ਕਰਤਾ, ਕਿੰਨਾ ਰੌਲਾ ਪਾਇਆ ਉਹਨੇ, ਉਹਨੂੰ ਕਿਵੇਂ ਦੁੱਧ ਚੋਂ ਮੱਖੀ ਵਾਂਗ ਕੱਢ ਕੇ ਬਾਹਰ ਮਾਰਿਆ। ਇਹ ਜਿਹੜੀ ਸਾਰੀ ਗੇਮ ਹੈ, ਇਹੀ ਤੁਹਾਡੇ ਨਾਲ ਵੱਡੀ ਖੇਡੀ ਜਾ ਰਹੀ ਹੈ। ਦੋ ਕੁ ਜਣੇ ਸਾਰੀ ਵਰਲਡ ਨੂੰ ਕੰਟਰੋਲ ਕਰ ਰਹੇ ਨੇ। ਉਹ ਇੱਕ ਬੰਦੇ ਨੂੰ ਚੱਕਦੇ ਨੇ, ਉਹਦੇ ਤੋਂ ਤੁਹਾਡੇ ਗਲ ਵਢਾਉਂਦੇ ਨੇ, ਵਢਾ ਕੇ ਉਹਨੂੰ ਕੱਢ ਕੇ ਸਿੱਟਤਾ ਜਾਂਦਾ ਤੇ ਦੂਜੇ ਬੰਦੇ ਹੋਰ ਜ਼ਿਆਦਾ ਚਾਟੂਕਾਰਤਾ 'ਚ ਲੱਗ ਜਾਂਦੇ ਨੇ ਵੀ ਸਾਨੂੰ ਮੰਤਰੀ ਬਣਾਉਣਗੇ, ਸਾਨੂੰ ਬਣਾਉਣਗੇ। ਕੀ ਕਰ ਲਓਗੇ ਮੰਤਰੀ ਬਣ ਕੇ ਤੁਸੀਂ? ਅਖੀਰ ਦੇ ਵਿੱਚ ਪਹਿਲਾਂ ਜਿਵੇਂ ਕਹਿੰਦੇ ਹੁੰਦੇ ਨੇ, ਬਾਕੀਆਂ ਨੂੰ ਵਢਾ ਕੇ ਨੰਬਰ ਤੁਹਾਡਾ ਵੀ ਲੱਗਿਆ ਲਓ, ਕਿਉਂਕਿ ਇਹ ਕੋਈ ਵੀ ਗਰਦਨ ਬਚਣੀ ਨਹੀਂ ਜਿਹੜੀ ਨਾ ਵੱਢੀ ਜਾਵੇ। ਇਹ ਜਿਹੜੇ ਜ਼ਿਆਦਾ ਚਾਪਲੂਸੀ ਕਰਦੇ ਨੇ ਹੋਰ ਹੈ। ਹੁਣ ਤੁਸੀਂ ਦੇਖੋ ਇਹੀ ਕੰਮ ਆਪਾਂ ਸਟੇਟ ਲੈਵਲ ਤੇ ਆ ਗਏ, ਕਿਵੇਂ ਤੁਹਾਡੀ ਪਿੰਡਾਂ ਦੀ ਜ਼ਮੀਨ ਦੱਬੀ, ਕਿਵੇਂ ਤੁਹਾਡੀਆਂ ਗਊਸ਼ਾਲਾ ਦੀ, ਹੋਰ ਸਾਰੇ ਕਿਤੇ ਗੁਰਦੁਆਰਿਆਂ 'ਚ, ਮੰਦਰਾਂ 'ਚ, ਮੰਦਰਾਂ 'ਚ ਤਾਂ ਆਲਰੇਡੀ ਕਬਜ਼ਾ ਕਰ ਲਿਆ। ਹੁਣ ਜਿਹੜਾ ਅਕਾਲ ਤਖਤ ਸਾਹਿਬ ਤੇ ਤਿਆਰੀ ਹੈ ਗਿਆਨੀ ਹਰਪ੍ਰੀਤ ਜੀ ਦੇ ਰਾਹੀਂ, ਤੁਹਾਡੇ ਹੀ ਬੰਦੇ ਇੱਕ ਵਿਕ ਜਾਂਦਾ, ਉਹਨੂੰ ਆਪਾਂ ਕਹੀ ਜਾਂਦੇ ਆ, ਉਹਨੂੰ ਵੱਡੇ ਵੱਡੇ ਨਾਮ ਦੇ ਕੇ, ਧਰਮ ਦੇ ਨਾਮ ਤੇ ਹੋਰ ਐਡੀਆਂ ਗੱਲਾਂ ਉਹਦਾ ਪ੍ਰਚਾਰ ਕਰਕੇ ਤੁਹਾਡੇ ਅੱਖਾਂ 'ਚ ਧੂੜ ਸਿੱਟੀ ਜਾਂਦੀ ਹੈ। ਹੁਣ ਸਿੰਗਲਾ ਨੂੰ ਕਲੀਨ ਚਿੱਟ ਦੇਣੀ ਸੀ, ਮਜੀਠੀਆ ਨੂੰ ਚੱਕ ਲਿਆ। ਇਹਨਾਂ ਨੇ ਤੁਹਾਡੇ ਅੱਖਾਂ 'ਚ ਧੂੜ ਸਿੱਟਣ ਲਈ ਇੱਕ ਮੁੱਦਾ ਚੱਕਦੇ ਨੇ, ਬੰਬ ਵਾਂਗ ਫਟਦਾ, ਉਹਦੇ ਕਹਿ ਲਓ ਜਦ ਨੂੰ ਟੁਕੜੇ ਇਕੱਠੇ ਕਰਦੇ ਨੇ ਉਦੋਂ ਨੂੰ ਨਵਾਂ ਬੰਬ ਤਿਆਰ ਹੈ। ਇਹ ਸਾਰਾ ਪ੍ਰੋਪਗੈਂਡਾ ਹੀ ਹੁੰਦਾ। ਅਜੇ ਤੱਕ ਕਿਸੇ ਨੂੰ ਇਹਨਾਂ ਨੇ ਅੱਗੇ ਜਾ ਕੇ ਸਜ਼ਾ ਦਵਾਈ ਹੈ? ਇਹੀ ਗੱਲ ਲਾ ਲਓ ਮੋਦੀ ਜੀ ਦੀ। ਮੋਦੀ ਜੀ ਨੇ ਕਿੰਨਾ ਜ਼ਿਆਦਾ ਤਾਂ ਉਹ ਬਣਾਉਣ ਲਈ ਆਪਦਾ ਇਲੈਕਸ਼ਨ 'ਚ ਕੰਪੇਨਿੰਗ ਲਈ ਵੀ ਅਸੀਂ ਸੰਦੂਰ ਐਡਾ ਪਾਕਿਸਤਾਨ ਨੂੰ ਐਂ ਕਰਤਾ, ਆਪਣੇ ਕਿੰਨੇ ਜਹਾਜ਼ ਸੁਟਾਤੇ, ਕਿੰਨੇ ਬੰਦੇ ਮਰਾਤੇ, ਕੀ ਕੁਛ ਕਰਾਤਾ, ਤੇ ਜਿਹੜੇ ਬੰਦੇ ਆਪਣਿਆਂ ਨੂੰ ਮਾਰ ਕੇ ਗਏ ਉਹ ਬੰਦੇ ਅਜੇ ਤੱਕ ਇਹਨਾਂ ਇਹ ਫੜ ਨਹੀਂ ਸਕੇ। ਪਹਿਲਾਂ ਤਾਂ ਉਹ ਦੇਸ਼ 'ਚ ਆ ਕੇ ਨਿਕਲੇ ਕਿਵੇਂ, ਫਿਰ ਇੰਨਾ ਕੁਝ ਸਿੱਟਣ ਦੇ ਬਾਅਦ ਆਪਾਂ ਨੂੰ ਇਨਸਾਫ ਕੀ ਮਿਲਿਆ? ਕੁਛ ਵੀ ਨਹੀਂ। ਤੁਹਾਨੂੰ ਸਾਰਾ ਕੁਛ ਇੱਕ ਕਹਿ ਲਓ ਐਡਵਰਟਾਈਜ਼ ਤਰੀਕੇ ਨਾਲ ਦਿਖਾਇਆ ਜਾਂਦਾ। ਐਡਵਰਟਾਈਜ਼ਮੈਂਟ ਵੀ ਇਹੋ ਜਿਹੀ ਜਿਹੜੀਆਂ ਜਿਹੜੀ ਕੋਕ ਵਰਗੀ ਜ਼ਹਿਰ, ਜਿਹੜੀਆਂ ਜ਼ਹਿਰਾਂ ਕੁਰਕੁਰੇ ਹੋਰ ਜਿਹੜੇ ਪੁਆਇਜ਼ਨ ਹੈ, ਤੁਸੀਂ ਦੇਖੋ ਇੰਨੀਆਂ ਆਈਟਮਾਂ ਨੇ ਜਿਹੜੀਆਂ ਸਰਕਾਰਾਂ ਨੂੰ ਬੈਨ ਕਰਨੀਆਂ ਚਾਹੀਦੀਆਂ ਨੇ। ਗੁਟਕਾ ਹੈ, ਸ਼ਰਾਬ ਹੈ, ਜਿਹਦੇ ਬਾਡੀ ਤੇ ਆਪਾਂ ਨੂੰ ਪਤਾ ਕੀ ਉਹਦੇ ਇਫੈਕਟਸ ਨੇ, ਫੇਰ ਵੀ ਕੰਪਨੀਆਂ ਤੋਂ ਪੈਸੇ ਲੈ ਕੇ ਚਲਾਈਆਂ ਜਾਂਦੀਆਂ ਨੇ, ਕਿਉਂਕਿ ਤੁਹਾਡੇ ਲਈ ਨਹੀਂ ਹੈਗੀਆਂ ਸਰਕਾਰਾਂ, ਤੁਹਾਡੇ ਤੇ ਕਿਵੇਂ ਕਾਬੂ ਪਾਇਆ ਜਾਵੇ ਉਸ ਲਈ ਹੈ। ਪਾਕਿਸਤਾਨ ਤੇ ਹਿੰਦੁਸਤਾਨ ਵੰਡ ਤਾਂ ਤੁਹਾਨੂੰ ਲੜਾਇਆ ਜਾ ਰਿਹਾ। ਹੁਣ ਤੁਸੀਂ ਐਂ ਦੇਖ ਲਓ ਵੀ ਜੇ ਆਪਣੀ ਇਹ ਲੜਾਈ ਦਾ ਕੋਈ ਨਤੀਜਾ ਮਿਲਿਆ, ਕੀ ਮਿਲਿਆ? ਦਿਲਜੀਤ ਦੀ ਫਿਲਮ ਵੀ ਉੱਥੇ ਪਾਕਿਸਤਾਨ ਦੀ ਉਹ ਵਿੱਚ ਉਹ ਆਈ ਹੈ, ਆਪਾਂ ਨੂੰ ਹੀ ਪੀਸਣਾ। ਜਿਹੜਾ ਪੰਜਾਬ ਮਾਡਲ ਹੈ ਲੋਕਾਂ ਨੂੰ ਵੰਡ ਕੇ ਛਕਣ ਦਾ, ਸਾਰਿਆਂ ਦਾ ਢਿੱਡ ਰਜਾਉਣ ਦਾ, ਗੁਰੂ ਨਾਨਕ ਦੀ ਫਿਲਾਸਫੀ ਹੈ ਕਿਰਤ ਕਰਕੇ ਵੰਡ ਕੇ ਛਕਣ ਦੀ, ਉਹਦੇ ਆਪੋਜ਼ਿਟ ਕੰਮ ਕਰਿਆ ਜਾ ਰਿਹਾ। ਉਹ ਫਿਲਾਸਫੀ ਫੇਲ ਕਰਨ ਨੂੰ ਸਾਰੇ ਐਕਸਪੈਰੀਮੈਂਟ ਜਿਹੜੇ ਚੱਲ ਰਹੇ ਨੇ ਉਹ ਇਹ ਸੈਂਟਰਲ ਪਾਰਟਸ 'ਚ ਚੱਲ ਰਹੇ ਨੇ। ਈਰਾਨ, ਇਜ਼ਰਾਈਲ, ਅਫਗਾਨਿਸਤਾਨ, ਹੁਣ ਅਫਗਾਨਿਸਤਾਨ ਨੂੰ ਵੀ ਜਿਹੜੀ ਰਸ਼ੀਆ ਨੇ ਮਾਨਤਾ ਦੇਤੀ। ਤੁਸੀਂ ਦੇਖੋ ਜਿਹੜਾ ਤਾਲਿਬਾਨ ਰਸ਼ੀਆ ਨਾਲ ਲੜਾਉਣ ਨੂੰ ਅਮਰੀਕਾ ਨੇ ਖੜ੍ਹਾ ਕਰਿਆ ਸੀ, ਉਹਨੂੰ ਅਮਰੀਕਾ ਨੇ ਅਖੀਰ ਹੁਣ ਉਹਦੇ ਨਾਲ ਲੜ ਕੇ ਉਹਨੂੰ ਹੀ ਪਾਵਰ ਦਿੱਤੀ, ਰਸ਼ੀਆ ਉਹਨੂੰ ਰੈਕੋਗਨਾਈਜ਼ ਕਰ ਰਿਹਾ। ਤੇ ਆਪਾਂ ਕਿਹੜੇ ਧੜੇ 'ਚ ਹੈ? ਆਪਾਂ ਪਾਕਿਸਤਾਨ ਨਾਲ ਲੜੇ, ਆਪਣੇ ਨਾਲ ਚਾਈਨਾ ਵੀ ਨਹੀਂ, ਰਸ਼ੀਆ ਵੀ ਨਹੀਂ ਤੇ ਅਮਰੀਕਾ ਵੀ ਨਹੀਂ। ਅਮਰੀਕਾ ਵੀ ਪਾਕਿਸਤਾਨ ਦੇ ਗੁਣ ਗਾ ਰਿਹਾ। ਮੋਦੀ ਜੀ ਨੇ ਕਿੱਥੇ ਆਪਾਂ ਨੂੰ ਵਿਚਾਲੇ ਲਿਆ ਕੇ ਫਸਾਤਾ। ਇਹ ਉਹੀ ਗੱਲ ਹੈ, ਇੱਕ ਜਣੇ ਨੂੰ ਲਿਆਉਂਦੇ ਨੇ, ਜਦ ਉਹਦੀ ਕਹਿ ਲਓ ਇੱਕ ਵੈਲਿਡਿਟੀ ਖਤਮ ਹੋ ਜਾਂਦੀ ਹੈ ਲੋਕਾਂ 'ਚ, ਉਹਨੂੰ ਸਾਈਡ ਕਰਤਾ ਜਾਂਦਾ, ਨਵਾਂ ਬੰਦਾ ਲਿਆਤਾ ਜਾਂਦਾ, ਤੇ ਉਹ ਵੀ ਵੱਡੀਆਂ ਵੱਡੀਆਂ ਗੱਲਾਂ ਕਰੂਗਾ, ਇਨਕਲਾਬ ਦੀਆਂ ਗੱਲਾਂ ਕਰੂਗਾ। ਕਾਹਦੇ ਲਈ? ਅਖੀਰ ਤਾਂ ਕਿ ਤੁਹਾਡੇ ਨੱਕ ਨਕੇਲ ਪੈ ਸਕੇ, ਤੁਹਾਡੇ ਤੋਂ ਜ਼ਮੀਨਾਂ ਖੋਹੀਆਂ ਜਾਣ। ਬੰਦਾ ਬਹਾਦਰ ਜੀ ਨੇ ਜਿਹੜਾ ਆਪਾਂ ਨੂੰ ਪਾਵਰ ਦਿੱਤੀ ਹੈ ਉਹਦੇ ਤੋਂ ਦੂਰ ਕਰਿਆ ਜਾਵੇ। ਕਰੰਸੀ ਜਿਹੜੀ ਚਾਂਦੀ ਦੀਆਂ ਮੋਹਰਾਂ ਤੇ ਸੋਨੇ ਦੀਆਂ ਮੋਹਰਾਂ ਸੀ, ਉਹਨਾਂ ਨੂੰ ਹਟਾ ਕੇ ਕਾਗਜ਼ ਦੇ ਟੁਕੜੇ ਦੇ ਦਿੱਤੇ ਗਏ। ਹੁਣ ਟੁਕੜੇ ਵੀ ਖਤਮ ਕਰਤੇ ਜਾ ਰਹੇ ਨੇ। ਡਿਜੀਟਲ ਕਰੰਸੀ ਨੰਬਰ ਨੇ ਸਿਰਫ, ਕੁਛ ਨਹੀਂ। ਕੰਟਰੋਲ ਉਹਦਾ ਆਧਾਰ ਕਾਰਡ ਕੰਟਰੋਲ, ਅਪਾਰ ਕਾਰਡ ਕੰਟਰੋਲ, ਸਾਰਾ ਕੰਟਰੋਲ ਤੁਹਾਨੂੰ ਕਾਬਜ਼ ਕਰਨ ਨੂੰ ਹੈ। ਜਾਗ ਜੋ, ਪਿੰਡਾਂ 'ਚ ਅਜੇ ਵੀ ਇਕੱਠੇ ਹੋ ਜਾਓ ਜੇ ਬਚਣਾ। ਪਿੰਡਾਂ ਦੀਆਂ ਜ਼ਮੀਨਾਂ ਕਿੰਨਿਆਂ ਦੀਆਂ ਖੋਹ ਲਈਆਂ। ਜਿਹੜੀ ਐਗਰੀਕਲਚਰ ਲਈ ਜ਼ਮੀਨ ਬਣੀ ਹੈ, ਉੱਥੇ ਕੰਕਰੀਟ ਦੇ ਜੰਗਲ ਕਾਹਦੇ ਲਈ ਖੜ੍ਹੇ ਕਰੇ ਜਾ ਰਹੇ ਨੇ? ਤਾਂ ਜੋ ਤੁਹਾਨੂੰ ਉਰੋਂ ਖੇਤੀ ਤੋਂ ਹਟਾ ਕੇ ਪਰੇ ਕਰਿਆ ਜਾਵੇ। ਆਓ ਰਲ ਮਿਲ ਕੇ ਇਹ ਸਾਰੇ ਸੰਸਾਰ ਨੂੰ ਵਧੀਆ ਬਣਾਈਏ। ਵਧੀਆ ਤਾਂ ਬਣੂ, ਪਹਿਲਾਂ ਆਪਦਾ ਘਰ ਸਵਾਰੋ, ਆਪਦਾ ਪਿੰਡ ਸਵਾਰੋ, ਫਿਰ ਆਪਦਾ ਪੰਜਾਬ ਸਵਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।